ਸੋ Film ਦੇਖ ਕੇ ਅਸੀਂ ਬਾਹਰ ਆਏ ਹਾਂ। Film ਦੇ ਵਿੱਚ ਜਿੰਨੇ ਵੀ ਗੀਤ ਚੱਲੇ ਨੇ, ਜਿਹੜੇ ਇਮੋਸ਼ਨਸ ਸਾਰੇ Film ਦੇ ਵਿੱਚ ਭਰੇ ਗਏ ਨੇ, ਉਹ Vinder ਨੱਥੂ ਮਾਜਰਾ ਨੇ ਆਪਣੇ ਲਿਰਿਕਸ ਦਿੱਤੇ ਨੇ Film ਨੂੰ ਔਰ JK ਨੇ ਮਿਊਜ਼ਿਕ ਕੀਤਾ। ਸੋ ਇਹ ਇੱਕ ਕੰਬੋ ਮੇਰੇ ਨਾਲ ਹੈਗਾ ਜਿਨ੍ਹਾਂ ਨੇ ਅੱਜ Film ਨੂੰ ਚਾਰ ਚੰਦ ਲਗਾ ਦਿੱਤੇ ਨੇ। ਸੋ Vinder, ਬਹੁਤ ਬਹੁਤ ਸਵਾਗਤ ਹੈ ਐਂਡ ਮੈਨੀ ਮੈਨੀ ਕੰਗ੍ਰੈਚੁਲੇਸ਼ਨਸ। ਬਹੁਤ ਅੱਛੇ ਫਲੇਵਰਸ ਜਿਹੜੇ ਨੇ ਤੁਸੀਂ Film ਨੂੰ ਅੱਜ ਦਿੱਤੇ ਨੇ। ਇਹ ਮੈਨੂੰ ਲੱਗਦਾ ਹੈ ਕਿ ਅਗਰ ਇਮੋਸ਼ਨਲ ਕੋਈ ਵੀ ਥੀਏਟਰ ਦੇ ਵਿੱਚ ਹੋਇਆ ਤਾਂ ਮਿਊਜ਼ਿਕ ਦੇ ਨਾਲ ਹੀ ਹੋਇਆ ਤੇ ਲਿਰਿਕਸ ਦੇ ਨਾਲ ਹੋਇਆ।
ਜੀ ਜੀ, thank you ਜੀ। ਬਸ ਗਾਣਾ ਬਣਿਆ ਤੇ ਭਾਜੀ ਉਹਨਾਂ ਨੇ ਮਿਊਜ਼ਿਕ ਕੀਤਾ, ਕਮਾਲ ਕਰਤਾ। ਜਦੋਂ ਵੀ ਅਸੀਂ ਇਕੱਠੇ ਗਾਣੇ ਕੀਤੇ, ਅਸੀਂ ਉਹੀ ਗੱਲ ਕਰਦੇ ਸੀ ਕਿ ਕਈ ਵਾਰ ਨਾ ਤੁਹਾਡਾ ਬਣਿਆ ਹੁੰਦਾ, ਜਿੱਦਾਂ ਸਾਡੀ ਟਿਊਨਿੰਗ ਬਹੁਤ ਅੱਛੀ ਔਰ ਕਮਾਲ, ਔਰ Film ਬਹੁਤ ਕਮਾਲ ਦੀ ਹੈ। ਮੈਂ ਤਾਂ ਇਹ ਕਹੂੰਗਾ ਸਾਰੇ ਜਣਿਆਂ ਨੂੰ ਵੇਖਣੀ ਚਾਹੀਦੀ, ਪਰਿਵਾਰਕ Film ਆ। ਆਪਾਂ ਵੈਸੇ ਤਾਂ ਜਿੰਨੀਆਂ ਵੀ ਫਿਲਮਾਂ ਦਾ ਆਪਾਂ ਕਰਦੇ ਹਾਂ ਨਾ, ਹਰ ਲਈ ਕਹਿੰਦੇ ਹਾਂ, ਪਰ ਮੈਨੂੰ ਲੱਗਦਾ ਇਹ Film ਦੇਖ ਕੇ ਅਸੀਂ ਵੀ ਬਹੁਤ ਇਮੋਸ਼ਨਲ ਹੋਏ, ਕਈ ਵਾਰ ਰੋਣਾ ਵੀ ਆਇਆ ਹੈ ਨਾ, ਹਾਸੇ ਵੀ ਸੀ। ਬਹੁਤ ਕਮਾਲ ਸਾਰਿਆਂ ਦਾ ਮਿਊਜ਼ਿਕ। ਅਸੀਂ ਤਾਂ ਗਾਣੇ ਤਾਂ ਚਲੋ ਅਸੀਂ ਵਧੀਆ ਲਿਖਦੇ ਹੀ ਹਾਂ, ਤੇ ਐਤਕੀ ਭਾਜੀ ਨੇ ਮਿਊਜ਼ਿਕ ਬਹੁਤ ਸੋਹਣਾ ਕੀਤਾ।
ਅੱਛਾ, ਐਤਕੀ ਬਹੁਤ ਵਧੀਆ ਕੀਤਾ ਹਮੇਸ਼ਾ।
ਨਹੀਂ, ਹਮੇਸ਼ਾ ਕਰਦੇ ਹੋ ਨਾ, ਮਤਲਬ ਇਮੋਸ਼ਨਸ ਜਿਹੜੇ ਨੇ ਅੱਜ Film ਦੇ ਵਿੱਚ ਅਗਰ ਭਰੇ ਗਏ ਨੇ ਤਾਂ ਮਿਊਜ਼ਿਕ।
ਨਹੀਂ, ਮ- ਮਜ਼ਾਕ ਨਹੀਂ ਨਹੀਂ, ਮ- ਮਜ਼ਾਕ ਕਰ ਰਹੇ ਹੋ
ਮਜ਼ਾਕ। ਐਕਚੁਅਲੀ ਕੀ ਹੈ ਕਿ ਜਦੋਂ ਤੁਹਾਡੇ ਕੋਲ ਕੋਈ ਸਬਜੈਕਟ ਆਂਦਾ ਮੂਵੀ ਦਾ ਨਾ, ਜੇ ਜਿਸ ਤਰ੍ਹਾਂ ਹੁਣ ਬਲਰਾਜ ਉਹਨਾਂ ਨੇ ਡਾਇਰੈਕਟ ਕੀਤੀ ਹੈ, ਲਿਖੀ ਹੈ, ਜਦੋਂ ਕਨਸੈਪਟ ਸਾਡੇ ਕੋਲ ਅੱਛਾ ਆਉਂਦਾ, ਸਾਨੂੰ ਮੌਕਾ ਮਿਲਦਾ ਕਿ ਅਸੀਂ ਆਪਣੇ ਮਿਊਜ਼ਿਕ ਨੂੰ ਐਕਸਪੋਜ਼ ਕਰ ਸਕੀਏ, ਆਪਾਂ ਉਹਨੂੰ ਐਕਸਪ੍ਰੈਸ ਕਰ ਸਕੀਏ। ਸੋ ਜੌਬ ਜਿਹੜੀ ਸਟਾਰਟ ਹੁੰਦੀ ਹੈ, ਉਹ ਲਿਰਿਸਿਸਟ ਤੋਂ ਸਟਾਰਟ ਹੁੰਦੀ ਹੈ। ਇਹਨਾਂ ਨੇ ਚੰਗੀ ਤਰ੍ਹਾਂ ਜਿਹੜੀ ਹੈ ਮੂਵੀ ਦੀ ਸਮਰੀ ਜਿਹੜੀ ਹੈ ਰੀਡ ਕੀਤੀ ਹੋਣੀ ਹੈ, ਉਹਨਾਂ ਦੇ ਇਮੋਸ਼ਨਸ ਜਿਹੜੇ ਨੇ ਕੈਪਚਰ ਕੀਤੇ ਨੇ, ਉਸ ਤੋਂ ਸਾਡੇ ਕੋਲ ਆਇਆ। ਬਾਕੀ ਮੂਵੀ ਮੂਵੀ ਬਹੁਤ ਸੋਹਣੀ ਹੈ। ਮੇਰੇ ਖਿਆਲ ਨਾਲ ਇਹ ਕਨਸੈਪਟ ਆਉਣਾ ਚਾਹੀਦਾ ਸੀਗਾ ਤੇ ਇਹ ਜ਼ਰੂਰੀ ਵੀ ਹੈ ਤੇ ਕਾਫੀ ਫਰਕ ਪਏਗਾ, ਖਾਸ ਕਰਕੇ ਨਿਊ ਜਨਰੇਸ਼ਨ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ। ਪਰਿਵਾਰਿਕ ਮੂਵੀ ਹੈ, ਪਰਿਵਾਰ ਨੂੰ ਆਉਣਾ ਚਾਹੀਦਾ, ਮਸਟ ਵਾਚ ਮੂਵੀ ਹੈ।
ਓਕੇ, Film ਤੋਂ ਪਹਿਲਾਂ ਗਾਣੇ ਰਿਲੀਜ਼ ਹੋ ਜਾਂਦੇ ਨੇ, ਹੈ ਨਾ Vinder? ਤੇ ਉਦੋਂ ਅਸੀਂ ਸੁਣਦੇ ਹਾਂ, ਮਹਿਸੂਸ ਵੀ ਕਰਦੇ ਹਾਂ, ਪਰ ਥੀਏਟਰ ਦੇ ਵਿੱਚ ਉਹਨਾਂ ਗਾਣਿਆਂ ਨੂੰ Film ਦੇ ਨਾਲ ਸੁਣਨਾ ਕਿੰਨਾ ਕੁ ਵੱਡਾ ਫਰਕ ਮਹਿਸੂਸ ਹੁੰਦਾ ਔਰ ਕਿੰਨਾ ਕੁ ਇਮੋਸ਼ਨਲ ਤੁਸੀਂ ਖੁਦ ਹੁੰਦੇ ਹੋ ਦੋਨੋਂ?
ਮਤਲਬ ਬਹੁਤ ਜ਼ਿਆਦਾ ਮੈਨੂੰ ਲੱਗਦਾ ਜੀ, ਜਦੋਂ ਆਪਾਂ ਗਾਣਾ ਸੁਣਦੇ ਹਾਂ, ਆਪਾਂ ਇਕੱਲਾ ਗਾਣਾ ਵੇਖਦੇ ਹਾਂ, ਪਰ ਜਦੋਂ ਤੁਸੀਂ Film ਸੁਣਦੇ ਹੋ, ਪੂਰੀ ਸਟੋਰੀ ਨਾਲ ਚੱਲ ਰਹੀ ਹੈ ਤੇ ਤੁਸੀਂ ਉਹ ਸਟੋਰੀ ਦੇ ਨਾਲ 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 ਬਹਿ ਰਹੇ ਹੋ। ਤੇ ਮਤਲਬ ਮੈਨੂੰ ਗਾਣਾ ਸੁਣ ਕੇ ਮੇਰੇ ਆਪਣੇ ਲੂੰ ਕੰਡੇ ਖੜੇ ਹੋ ਕੇ ਯਾਰ ਕਿਆ ਬਾਤ। ਔਰ ਬਾਬਾ ਜੀ ਨੇ ਸੱਚੀ ਬਹੁਤ ਕਮਾਲ ਦਾ ਕੰਮ ਕੀਤਾ, ਹਮੇਸ਼ਾ ਹੀ ਕਰਦੇ ਆ, ਮਤਲਬ ਇਸ ਵਾਰ ਤਾਂ ਇਹਨਾਂ ਨੇ ਤਬਾਹੀ ਕਰਤਾ। ਮਤਲਬ ਮੈਨੂੰ ਵੀ ਲੱਗਿਆ, ਮੈਨੂੰ ਵੀ ਮਾਣ ਮਹਿਸੂਸ ਹੋਇਆ ਕਿ ਅਸੀਂ ਇਕੱਠਿਆਂ ਨੇ ਕੰਮ ਕੀਤਾ ਔਰ ਬਹੁਤ ਕਮਾਲ ਦਾ। ਮੈਂ ਸਾਰਿਆਂ ਨੂੰ ਬੇਨਤੀ ਕਰੂੰ ਕਿ ਇੱਕ ਵਾਰ Film ਆ ਕੇ ਜ਼ਰੂਰ ਵੇਖੋ, ਇੱਕ ਵਾਰ ਜ਼ਰੂਰ ਵੇਖੋ, ਤੁਹਾਨੂੰ ਸਮਝ ਆਏਗਾ ਚੀਜ਼ ਕੀ ਹੈ।
ਨਹੀਂ, ਸੱਚੀ ਬਹੁਤ ਸੋਹਣੇ ਸੀਗੇ। ਤੁਹਾਡਾ ਮਿਊਜ਼ਿਕ ਨੇ ਮਤਲਬ ਸਾਡੇ ਵਾਲੀ ਆਡੀਓ ਦੇ ਵਿੱਚ ਮੈਨੂੰ ਲੱਗਦਾ ਸਾਰੇ ਹੀ ਰੋ ਰਹੇ ਸੀਗੇ ਜਦੋਂ ਵੀ ਗਾਣੇ ਚੱਲ ਰਹੇ ਸੀਗੇ। ਸੋ ਇਹ ਤੁਸੀਂ ਵੀ ਸਟੋਰੀ ਸੁਣ ਕੇ ਸਮਝੀ, ਪਹਿਲਾਂ ਇਮੋਸ਼ਨਸ ਨੂੰ ਸਮਝਿਆ, ਜਿਵੇਂ ਮਿਊਜ਼ਿਕ ਕ੍ਰੀਏਟ ਕਰਨਾ ਹੁੰਦਾ ਉਸ ਤੋਂ ਪਹਿਲਾਂ ਸਾਰੀ ਰਿਸਰਚ ਕਰਦੇ ਹੋ, ਸੁਣਦੇ ਹੋ, ਪੜ੍ਹਦੇ ਹੋ?
ਯੈਸ ਯੈਸ ਬਿਲਕੁਲ ਬਿਲਕੁਲ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਡਾਇਰੈਕਟਰ ਨਾਲ ਕੰਟੈਕਟ 'ਚ ਰਹੀਏ ਤੇ ਪ੍ਰੋਪਰ ਸਟੋਰੀ ਨੂੰ ਰੀਡ ਕਰੀਏ, ਉਹਦੇ ਇਮੋਸ਼ਨ। ਬੇਸਿਕਲੀ ਗੇਮ ਤਾਂ ਸਾਰੀ ਸਿੰਕਰੋਨਾਈਜੇਸ਼ਨ ਦੀ ਹੈ ਕਿ ਆਪਾਂ ਇਮੋਸ਼ਨ ਸਿੰਕਰੋਨਾਈਜ਼ ਕਰਨੇ ਆ। ਸੋ ਜਦੋਂ ਅਸੀਂ ਸਟੋਰੀ ਸੁਣੀ, ਮੈਨੂੰ ਲੱਗਾ ਮੈਨੂੰ ਲੱਗਾ ਕਿਉਂਕਿ ਸਾਲ ਪਹਿਲਾਂ ਤਾਂ ਸ਼ਾਇਦ ਆਪਣੇ Vinder ਜੀ ਆਪਾਂ ਗਾਣੇ ਬਣਾ ਰਹੇ ਸੀਗੇ, ਮੈਨੂੰ ਲੱਗਾ ਠੀਕ ਹੈ, ਮੂਵੀ ਇੱਕ ਦਾਦਾ ਐਂਡ ਪੋਤੇ ਦੀ ਸਟੋਰੀ ਹੈ, ਪਰ ਜਦੋਂ ਅੱਜ ਮੈਂ ਮੂਵੀ ਦੇਖੀ ਹੈ ਤੇ ਲਿਟਰਲੀ ਮੈਂ ਇੰਨੀ ਜਲਦੀ ਕਿਤੇ ਮੇਰੇ ਅੱਖਾਂ 'ਚ ਪਾਣੀ ਨਹੀਂ ਆਉਂਦਾ ਤੇ ਹਾਂ
ਸੋ ਇੱਕ ਇੱਕ ਪੁਆਇੰਟ ਬੜਾ ਬੈਸਟ ਸੀਗਾ ਵੀ ਫਿਲ ਇਹਨੂੰ ਫਿਲਮਾਇਆ ਬਹੁਤ ਸੋਹਣਾ ਗਿਆ ਤੁਹਾਡੇ ਗਾਣਿਆਂ ਨੂੰ, ਜਿੰਨੇ ਸੋਹਣੇ ਲਿਖੇ, ਜਿੰਨਾ ਸੋਹਣਾ ਮਿਊਜ਼ਿਕ ਹੈ, ਉਨਾ ਹੀ ਸੋਹਣਾ ਇਹਨਾਂ ਨੂੰ ਫਿਲਮਾਇਆ ਗਿਆ।
ਜੀ ਬਿਲਕੁਲ। ਇਸ ਸਾਰਾ ਕੰਬੀਨੇਸ਼ਨ ਜਿਹੜਾ ਨਾ, ਪੈਕੇਜਿੰਗ ਸਾਰੀ, ਇਹ ਇਕੱਲਾ ਇੱਕ ਬੰਦੇ ਦਾ ਕੰਮ ਨਹੀਂ ਹੈ। ਅਸੀਂ ਇਦਾਂ ਦੇ ਗਾਣੇ ਬਣਾ ਕੇ ਅਸੀਂ ਉੱਦਾਂ ਜਿੱਦਾਂ ਤੁਸੀਂ ਗੱਲ ਕੀਤੀ ਨਾ ਸਿਨੇਮੇ 'ਚ ਆ ਕੇ ਕਿਸ ਤਰ੍ਹਾਂ ਲੱਗਦਾ, ਹੁਣ ਇਹੀ ਗਾਣਾ ਅਸੀਂ ਸੋਲੋ ਸ਼ਾਇਦ ਲੋਕ ਕਨੈਕਟ ਨਾ ਕਰਨ, with concept, with movie story ਦੇ ਨਾਲ ਜਦੋਂ ਲੋਕ ਸਿਨੇਮੇ 'ਚ ਬੈਠ ਕੇ ਦੇਖਣਗੇ ਨਾ, ਸੁਣਨਗੇ, ਉਹ ਜ਼ਿਆਦਾ ਅਸਰ ਕਰਨਗੇ।
ਬਿਲਕੁਲ।
ਸੋ ਇਹ ਬਹੁਤ ਮੈਟਰ ਕਰਦਾ ਕਿ ਤੁਹਾਡੀ ਟੀਮ ਕਿੱਦਾਂ ਦੀ ਆ, ਤੁਹਾਡਾ ਡਾਇਰੈਕਟਰ ਕਿੱਦਾਂ ਦਾ, ਤੁਹਾਡੇ ਰਾਈਟਰ ਕਿੱਦਾਂ ਦੇ ਆ। ਸੋ ਸੋ ਸਾਰਾ ਜਿਹੜਾ ਪ੍ਰੋਡਕਟ ਅੱਛਾ ਨਿਕਲਦਾ ਤੇ ਲੋਕਾਂ ਨੂੰ ਪਸੰਦ ਆਉਂਦਾ, ਇਹੀ ਮੇਰੇ ਖਿਆਲ ਨਾਲ ਸਾਡੀ ਜੋਬ ਆ।
ਸੋ ਬਹੁਤ ਬਹੁਤ ਮੁਬਾਰਕਾਂ, ਉਮੀਦ ਕਰਦੇ ਕਿ ਗਾਣੇ ਉਨੇ ਹੀ ਸੁਪਰ ਹਿੱਟ ਹੋਣ ਜਿੰਨੀ ਫਿਲਮ ਹੋਵੇ। So thank you so much.
Thank you, thank you, thank you.
So ਇਹ ਸੀ ਜੀ ਫਿਲਮ ਆਪਣੇ ਘਰ ਬੇਗਾਨੇ ਦੇ ਲਿਰਿਸਿਸਟ, ਜਿਨ੍ਹਾਂ ਨੇ ਗਾਣੇ ਲਿਖੇ ਨੇ ਔਰ ਮਿਊਜ਼ਿਕ ਦਿੱਤਾ, ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਬਹੁਤ ਪਿਆਰਾ ਮਿਊਜ਼ਿਕ ਹੈ, ਸਾਰੇ ਇਮੋਸ਼ਨਸ ਜਿਹੜੇ ਨੇ ਇਹਨਾਂ ਗਾਣਿਆਂ ਦੇ ਜ਼ਰੀਏ ਹੀ ਹਰ ਕਿਸੇ ਦੇ ਬਾਹਰ ਆਏ ਨੇ। ਸੋ ਤੁਸੀਂ ਜ਼ਰੂਰ ਫਿਲਮ ਨੂੰ ਦੇਖਣਾ ਔਰ ਗਾਣਿਆਂ ਨੂੰ ਵੀ ਪਿਆਰ ਦੇਣਾ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।